ਅਧਿਆਪਕ ਕੌਮ ਦੇ ਨਿਰਮਾਤਾ ਕਹੇ ਜਾਂਦੇ ਨੇ, ਨੇਸ਼ਨ ਬਿਲਡਰ ਕਿਹਾ ਜਾਂਦਾ ਤੁਹਾਨੂੰ। ਤੁਸੀਂ ਇਹ ਗੱਲਾਂ ਦੱਸੋ ਕਿ ਸਾਨੂੰ ਸਾਡਾ ਵਿਰਸਾ ਕਿੰਨਾ ਬਲੀਦਾਨਾਂ ਨਾਲ, ਕੁਰਬਾਨੀਆਂ ਨਾਲ ਭਰਿਆ ਹੋਇਆ। ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਉੜੀਆਂ ਵੱਟੇ, ਮੂੰਗਫਲੀਆਂ ਵੱਟੇ ਨਹੀਂ ਮਿਲੀਆਂ, ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ। ਆਪਣੇ ਟੀਚਰਾਂ ਦਾ ਸਤਿਕਾਰ ਕਰਨਾ, ਆਪਣੇ ਕੋਚਿਸ ਦਾ, ਆਪਣੇ ਮੈਂਟਰ ਦਾ, ਆਪਣੇ ਮਾਪਿਓ ਦਾ ਸਤਿਕਾਰ ਕਰਨਾ। ਤੇ ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਆਪਦੇ ਮਾਪਿਓ ਤੋਂ, ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਛਾਂ ਦੇਣ ਲੱਗ ਜਾਂਦਾ ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ। ਤੁਸੀਂ ਪੰਜਾਬ ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਹਜੇ, ਤੁਸੀਂ ਉਹਨਾਂ ਨੂੰ ਸਿੰਜਣਾ। ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਇਹ ਮਿਸ਼ਨ ਹੈ। ਤੁਸੀਂ ਚਾਨਣ ਫੈਲਾਉਣਾ, ਵਿੱਦਿਆ ਦਾ ਚਾਨਣ। ਲਿਖਿਆ ਹੁੰਦਾ ਸਕੂਲਾਂ 'ਚ ਵੀ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜੇ ਛੋਟਿਆਂ ਲਈ ਸਕੂਲ ਖੋਲੋਗੇ, ਵੱਡਿਆਂ ਲਈ ਜੇਲ੍ਹਾਂ ਬਣਾਉਣ ਦੀ ਲੋੜ ਨਹੀਂ ਪੈਣੀ। ਅਧਿਆਪਕ ਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ, ਮੇਰੇ ਪੜ੍ਹਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ। ਸੋ ਅੱਜ ਇਕਹੱਤਰ ਸਾਡੇ ਚੋਣਵੇਂ ਅਧਿਆਪਕ ਜਿਹੜੇ ਨੇ, ਉਹਨਾਂ ਨੂੰ ਸਨਮਾਨਿਤ ਕਰਾਂਗੇ, ਰਾਜ ਪੱਧਰੀ ਅਵਾਰਡ ਦੇਵਾਂਗੇ। ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਵਿੱਦਿਆ ਦੇ ਵਿੱਚ ਮੱਲਾਂ ਮਾਰ ਰਹੇ ਨੇ। ਇੱਕ ਸੌ ਅਠਾਰਾਂ ਐਮੀਨੈਂਸ ਸਕੂਲ ਬਣਾਤੇ ਔਰ ਸਾਡੇ ਬੱਚੇ J E E advance, J E E, NEET, armed force ਦੇ ਜਿਹੜੇ ਟੈਸਟ ਨੇ ਪਾਸ ਕਰ ਰਹੇ ਨੇ, ਆਲ because of you. ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਗਾ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ, ਜਿਨ੍ਹਾਂ ਦੇ ਹੱਥ 'ਚ ਹਰੇ ਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ, ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ। ਸਿੰਗਾਪੁਰ, ਫਿਨਲੈਂਡ, ਆਈ I am Ahmedabad ਤੋਂ ਟ੍ਰੇਨਿੰਗਾਂ ਹੋ ਰਹੀਆਂ ਨੇ ਔਰ ਬਿਲਕੁਲ ਕ੍ਰਾਈਟੇਰੀਆ ਵੀ ਬੈਸਟ ਸਕੂਲਾਂ ਦੇ ਬੈਸਟ ਪ੍ਰਿੰਸੀਪਲ ਜਿਨ੍ਹਾਂ ਨੇ ਮਿਹਨਤਾਂ ਕੀਤੀ ਉਹਨਾਂ ਨੂੰ ਲੈ ਕੇ ਜਾਂਦੇ। ਸੋ ਸਾਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਅਸੀਂ ਜਿਹੜਾ ਲੇਟੈਸਟ ਸਰਵੇ ਐਜੂਕੇਸ਼ਨ ਦਾ ਹੋਇਆ, ਉਹਦੇ ਵਿੱਚ ਪੰਜਾਬ ਜਿਹੜਾ ਪਹਿਲੇ ਨੰਬਰ ਤੇ ਆਇਆ। ਆਪਾਂ ਇੱਕ ਪਰਸਨੈਲਿਟੀ ਡਿਵੈਲਪਮੈਂਟ ਤੇ ਵੀ ਧਿਆਨ ਦੇਣਾ ਕਿ ਬੱਚਾ ਇਹ ਨਾ ਕਹੇ ਕਿ ਮੈਨੂੰ ਡਿਗਰੀ ਮਿਲ ਗਈ, ਹੁਣ ਮੈਂ ਨੌਕਰੀ ਲੱਭੂੰਗਾ ਬਸ ਆਹੀ। ਨੌਕਰੀਆਂ ਮੰਗਣ ਵਾਲੇ ਘੱਟ ਬਣਾਈਏ, ਵੰਡਣ ਵਾਲੇ ਜ਼ਿਆਦਾ ਬਣਾਈਏ। ਸੋ ਸੋਰਸਸ ਮੁਹੱਈਆ ਕਰਾਤੇ ਤੇ ਉਹੀ ਟੀਚਰ ਨੇ। ਤੇ ਹੁਣ ਕਿਵੇਂ ਬੱਚੇ ਸਾਡੇ ਜਿਹੜੇ ਨੇ ਉਹ ਨੜਿਨਵੇਂ ਪੁਆਇੰਟ ਨੌਂ, ਨੜਿਨਵੇਂ ਪੁਆਇੰਟ ਅੱਠ ਦੇ ਮੁਕਾਬਲੇ ਹੋਣ ਲੱਗੇ। ਸਰਕਾਰੀ ਸਕੂਲਾਂ ਦੇ ਬੱਚੇ ਪ੍ਰਾਈਵੇਟ ਨਾਲੋਂ ਜ਼ਿਆਦਾ ਵਧੀਆ ਰਿਜ਼ਲਟ ਦੇ ਰਹੇ ਨੇ।